ਇਹ ਕਹਿੰਦੇ ਕਿ ਸਾਰੇ ਪੰਜਾਬ ਦੇ ਵਿੱਚੋਂ ਬੀਜੇਪੀ ਜਿਹੜੇ ਵਰਕਰਸ ਨੇ, ਲੀਡਰਸ ਨੇ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਡਿਟੇਨ ਕੀਤਾ। ਤੇ ਕੀ ਕਾਰਨ ਹੈ ਜੀ? ਕੋਈ ਕੈਂਪ ਵਗੈਰਾ ਦਾ ਕਹਿ ਰਹੇ ਸੀਗੇ ਕਿ ਕੈਂਪ ਹੈ ਬੀਜੇਪੀ ਦੇ, ਕੁਝ ਕੈਂਪ ਲਾਉਣੇ ਸੀ ਉਹਨਾਂ ਨੇ, ਬੀਜੇਪੀ ਦੀਆਂ ਸਹੂਲਤਾਂ ਬਾਰੇ ਦੱਸਣਾ ਸੀਗਾ, ਤੇ ਉੱਧਰੋਂ ਸਰਕਾਰ ਕਹਿੰਦੀ ਹੈ ਕਿ ਇਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ। ਇਹੋ ਕਾਰਨ ਹੈ ਜਾਂ ਕੋਈ ਹੋਰ ਵੀ ਕਾਰਨ ਸੀ?
ਨਹੀਂ, ਮੈਨੂੰ ਤੇ ਇਹ ਵੀ ਕਾਰਨ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਕ ਬੜੀ ਵੱਡੀ ਮੀਡੀਆ ਕਵਰੇਜ ਮਿਲ ਮਿਲ ਰਹੀ ਹੈ।
ਜੀ ਹਾਂ, ਇੱਕ ਪੱਖ ਦੂਜਾ ਇਹ ਵੀ ਹੈ।
ਇਹ ਵੀ ਇੱਕ ਕਾਰਨ ਹੈ, ਇਹ ਵੀ ਹੋ ਸਕਦਾ ਹੈ ਨਾ।
ਹੂੰ।
ਹੋਣ ਨੂੰ ਕੀ ਨਹੀਂ ਹੋ ਸਕਦਾ, ਜੇ ਤੂੰ ਦਿੰਦੀ ਸਾਥ ਤੇ ਹੋਣ ਨੂੰ ਕੀ ਨਾ ਹੁੰਦਾ।
ਕੀ ਨਹੀਂ ਹੁੰਦਾ, ਬਿਲਕੁਲ ਜੀ।
ਤੇ ਇੱਥੇ ਤੇ ਸਾਥ ਮਿਲਦਾ ਨਜ਼ਰ ਆ ਰਿਹਾ।
ਹੂੰ।
ਹੁਣ ਮੈਂ ਇਹ ਨਹੀਂ ਕਹਿੰਦਾ ਕਿ ਸਭ ਰਲੇ ਹੋਏ ਹੈ ਜੀ, ਸਭ ਮਿਲੇ ਹੋਏ ਹੈ ਜੀ, ਪਰ ਇੱਥੇ ਇਦਾਂ ਲੱਗਦਾ ਹੈ, ਮੈਂ ਜਿਵੇਂ ਤੁਹਾਨੂੰ ਕਹਿੰਦਾ ਸੀਗਾ ਕਿ ਭਾਜਪਾ ਨੇ ਦੇਖਿਓ ਆਪਦੇ ਖੰਭ ਜਿਹੜੇ ਆ ਨਾ ਖਿਲਾਰਨੇ ਆ।
ਜੀ।
ਤੇ ਤੁਹਾਨੂੰ ਯਾਦ ਹੋਣਾ, ਮੇਰੇ ਮਿੱਤਰ ਮੈਨੂੰ WhatsApp ਤੇ ਅਕਸਰ ਕਹਿੰਦੇ ਸੀ, ਯਾਰ ਭਾਜਪਾ ਕਿੱਥੇ, ਭਾਜਪਾ ਕਿੱਥੇ, ਤੂੰ ਜ਼ਿਆਦਾ ਹੀ ਕੁਛ ਇਦਾਂ ਉਦਾਂ।
ਹੂੰ।
ਸਰ, ਕਈ ਚੀਜ਼ਾਂ ਅਗਾਊਂ ਤੁਹਾਨੂੰ ਪਤਾ ਲੱਗ ਜਾਂਦੀਆਂ ਨੇ। ਜਿੱਦਾਂ ਆਪਾਂ ਉਹ ਕਿਹਾ ਸੀ ਲਹਿੰਦਾ ਤੇ ਚੜ੍ਹਦਾ ਪੰਜਾਬ ਬਈ ਬਹੁਤ ਨੇੜੇ ਨੇੜੇ ਹੋ ਰਹੇ ਸੀਗੇ।
ਹੂੰ।
ਠੀਕ ਹੈ ਜੀ। ਅੱਜ ਮੈਨੂੰ ਇੱਕ ਨਾ ਪੁਲਿਸ ਦਾ ਜਵਾਨ ਮਿਲਿਆ, ਮੁੰਡਾ, ਬਹੁਤ ਸੋਹਣਾ ਸੁਨੱਖਾ ਜਵਾਨ ਤੇ ਬੜਾ ਮਤਲਬ ਕਿ ਕਾਮਾ ਸੀਗਾ ਕਿਸੇ ਦਫ਼ਤਰ 'ਚ।
ਜੀ।
ਤੇ ਚਲੋ ਮੈਂ ਬੈਠਾ ਦਸ ਕੁ ਮਿੰਟ, ਉਸਨੇ ਇੱਕ ਗੱਲ ਕਹੀ ਖੂਬਸੂਰਤ ਕਿ ਸਾਡਾ ਪਲਾਨ ਸੀਗਾ ਬਾਈ ਜਾਣ ਦਾ ਵੀ ਕਰਤਾਰਪੁਰ ਸਾਹਿਬ ਕੋਰੀਡੋਰ ਜਾਵਾਂਗੇ, ਛੁੱਟੀਆਂ ਲਵਾਂਗੇ, ਅਸੀਂ ਬੈਚਮੇਟ ਜਿੰਨੇ ਆ ਜਾਵਾਂਗੇ, ਬਈ ਗਾਂਹ ਮਿਲਾਂਗੇ ਲਾਂਗੇ ਉਹਨਾਂ ਨੂੰ।
ਹੂੰ। ਜੀ।
ਪਰ ਹੁਣ ਸਾਰਾ ਕੰਮ ਮਿੱਟੀ ਹੈ। ਤਾਂ ਤੁਸੀਂ ਸੋਚ ਕੇ ਦੇਖੋ ਕਿ ਇੱਕ ਪੁਲਿਸ ਮੁਲਾਜ਼ਮ ਵੀ ਡਰ ਰਿਹਾ ਹੈ ਨਾ ਹੁਣ ਮੌਜੂਦਾ ਪਰਿਸਥਿਤੀਆਂ 'ਚੋਂ, ਜਦ ਕਿ ਇਹ ਅਸੀਂ ਗੱਲਾਂ ਮਾਰਚ ਅਪ੍ਰੈਲ 'ਚ ਹੀ ਕਰ ਦਿੱਤੀਆਂ ਸੀਗੀਆਂ ਕਿ ਐਸੀ ਨੌਬਤ ਆ ਸਕਦੀ ਆ, ਆਈ ਆ।
ਹੂੰ। ਜੀ। ਹੂੰ।
ਉਸੇ ਤਰ੍ਹਾਂ ਭਾਜਪਾ ਦੇ ਜਿਹੜੇ ਮਤਲਬ ਕਿ ਕਹਿ ਲਈਏ ਆਪਾਂ ਪੈਂਤੜੇ ਸੀਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹਦੀ ਥੋੜੀ ਬਹੁਤੀ ਜਾਣਕਾਰੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਸੀਗਾ ਕਿ ਸਟੇ ਵਾਲਾ ਰੌਲਾ ਕਮੇਟੀ ਵਾਲਾ, ਤਾਂ ਉਹ ਅਗਲੇ ਦਿਨ ਰੱਬੂ ਹੁਣ ਕਹਿ ਲਓ ਕਿ ਸੰਸਦ ਤੱਕ ਮਾਮਲਾ ਗੂੰਜਦਾ।
ਹੂੰ। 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 ਜੀ।
ਉਦਾਂ ਹੀ ਮੈਨੂੰ ਇਹਨਾਂ ਦੇ ਮਤਲਬ ਕਿ ਕੁਝ ਮਨਸੂਬੇ ਜਿਹੜੇ ਸੀਗੇ ਨਾ ਅਗਾਊਂ ਪਤਾ ਸੀਗੇ, ਹਾਲੇ ਹੋਰ ਵੀ ਆ, ਉਹ ਵੀ ਖੋਲਾਂਗੇ ਆਉਣ ਵਾਲੇ ਸਮੇਂ 'ਚ ਕਿ ਕੀ ਕੁਝ ਹੋ ਸਕਦਾ।
ਜੀ।
ਤਾਂ ਇਹ ਇਹਨਾਂ ਦਾ ਪਾਰਟ ਸੀਗਾ ਜੀ।
ਹੂੰ।
ਭਾਜਪਾ ਬਹੁਤ ਪਿੱਛੋਂ ਆਪਦੇ ਜਿਹੜੇ ਵਿਉਂਤੇ ਪਲਾਨ ਹੁੰਦੇ ਆ ਨਾ ਲੈ ਕੇ ਆਉਂਦੀ ਆ, ਹੌਲੀ ਹੌਲੀ ਐਗਜ਼ੀਕਿਊਟ ਕਰਦੀ ਜਾਂਦੀ ਆ, ਹੌਲੀ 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 ਕਰਦੀ ਜਾਂਦੀ ਆ।
ਹੂੰ। ਜੀ।
ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੇ ਇਹ ਗੱਲ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਦੇਖੋ ਲੈਂਡ ਪੂਲਿੰਗ ਦੇ ਵਿੱਚ ਉਹਨਾਂ ਨੇ ਕੀ ਕੀਤਾ, ਪੰਜਾਬ 'ਚ ਵੀ ਆਈ ਤੇ ਹਰਿਆਣੇ 'ਚ ਵੀ ਆਈ।
ਪੰਜਾਬ 'ਚ ਲਿਆਂਦਾ ਆਮ ਆਦਮੀ ਪਾਰਟੀ ਨੇ ਤੇ ਭਾਜਪਾ ਵਿਰੋਧ 'ਚ ਨਿੱਤਰ ਪਈ, ਉੱਥੇ ਲਿਆਂਦਾ ਭਾਜਪਾ ਨੇ ਤੇ ਆਮ ਆਦਮੀ ਪਾਰਟੀ ਵਿਰੋਧ ਦੇ ਵਿੱਚ ਸੀ।
ਵਿਰੋਧ ਸੀ ਜੀ। ਵਿਰੋਧ ਚ ਹੋ ਗਈ ਜੀ।
ਇਦਾਂ ਹੀ ਕਰਦੇ ਕਰਾਉਂਦੇ ਸਿਆਸੀ ਤੌਰ ਤੇ ਝਗੜਦੇ ਜਿਹੜੇ ਆ, ਇੱਥੇ ਇਹ ਇੱਥੋਂ ਤੱਕ ਆ ਪਹੁੰਚੇ ਕਿ ਇਹਨਾਂ ਨੇ ਆਪਣੀ ਇੱਕ ਜਿਹੜੀ ਵਿਉਂਤ ਸੀ ਉਹਦੇ ਅਨੁਸਾਰ ਪਿੰਡਾਂ 'ਚ ਕੈਂਪ ਸਟਾਰਟ ਕਰਨੇ ਨੇ।
ਹੂੰ। ਜੀ।
ਉਹ ਕੀ ਆ ਕਿ ਬਈ ਆ ਜਿਹੜਾ ਤੁਹਾਨੂੰ ਮੁਫਤ ਰਾਸ਼ਨ ਮਿਲਦਾ ਹੈ, ਤੁਹਾਨੂੰ ਪਤਾ ਕਿੱਥੋਂ ਮਿਲਦਾ,
ਹੂੰ।
ਕਿੱਥੋਂ ਮਿਲਦਾ? ਫਲਾਣੀ ਜਿਹੜੀ ਯੋਜਨਾ ਹੈ ਤੁਹਾਨੂੰ ਪਤਾ ਕਿੱਥੋਂ ਆਉਂਦੀ ਹੈ?
ਹੂੰ।
ਇਹ ਆਪਣੇ ਕੋਲ ਆਉਂਦੀ ਹੈ। ਜੇ ਕੋਈ ਰਹਿੰਦਾ ਤਾਂ ਦੱਸੋ।
ਆਹੋ, ਅਸੀਂ ਅਸੀਂ ਸਿੱਧਾ ਕਰਵਾ ਦਿੰਦੇ ਕੰਮ।
ਬਿਲਕੁਲ। ਤੇ ਉਹਨਾਂ ਯੋਜਨਾਵਾਂ ਦੇ ਲਾਭਪਾਤਰੀ ਕੌਣ ਹੈ?
ਹੂੰ।
ਜ਼ਿਆਦਾਤਰ ਐਸਸੀ ਭਾਈਚਾਰੇ ਵਾਲੇ ਜਾਂ ਆਰਥਿਕ ਤੌਰ ਤੇ ਪਛੜੇ ਲੋਕ।
ਜੀ ਜੀ। ਹੂੰ।
ਹੁਣ ਉਹਨਾਂ ਦੇ ਨਾਲ ਤੇ ਸਾਰਾ ਕੁਛ ਹੈ ਜਿਹੜਾ ਉਹ ਰਾਬਤੇ ਦੇ ਰੂਪ ਦੇ ਵਿੱਚ ਚੱਲਣਾ ਹੀ ਆ, ਪਰ ਇਹਦੇ ਨਾਲ ਉਹ ਇੰਟਰੋਡਿਊਸ ਹੋਣਗੇ ਜਾ ਕੇ ਜਨਰਲ ਵਰਗ ਦੇ ਨਾਲ ਵੀ,
ਜੀ।
ਉਹ ਪਤਾ ਲੱਗੇਗਾ, ਸੰਵਾਦ ਹੋਏਗਾ ਕੀ ਮੁਸ਼ਕਲਾਂ ਨੇ। ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਇਸ ਗੱਲ ਦਾ ਕਿ ਭਾਜਪਾ ਨੇ ਅੰਦਰੂਨੀ ਤੌਰ ਤੇ ਟੀਮਾਂ ਮੈਦਾਨ 'ਚ ਉਤਾਰ ਦਿੱਤੀਆਂ ਸਰਵੇ ਵਗੈਰਾ ਕਰਨ ਲਈ?
ਹੂੰ।
ਨਹੀਂ ਪਤਾ।
ਹੂੰ।
ਕੱਲ ਵਿਚਲੀ ਗੱਲ ਦੱਸਦਾ ਤੁਹਾਨੂੰ, ਇਹ ਇੰਨਾ ਡਰ ਗਏ ਭਾਜਪਾ ਤੋਂ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਵਾਲੇ ਕਿ ਯਾਰ ਕਾਂਗਰਸ ਵਾਲੇ, ਅਕਾਲੀ, ਉਹਨਾਂ ਨਾਲ ਤਾਂ ਨਜਿੱਠੀ ਜਾਂਦੇ, ਨਵੇਂ ਸਾਡੇ ਸਾਹਮਣੇ ਕੰਮ ਮਤਲਬ ਕਿ ਚੁਣੌਤੀ ਵਾਲਾ ਹੋ ਗਿਆ।
ਜੀ। ਹੂੰ।
ਇਹਨਾਂ ਨੇ ਜਦੋਂ ਇਹ ਹੁਣ ਅਕਸਰ ਨੂੰ ਤਾਂ ਸਰਕਾਰ ਸਰਕਾਰ ਹੀ ਆ ਨਾ, ਉਹਨਾਂ ਨੂੰ ਨਹੀਂ ਪਤਾ ਕੀ ਕਰਦੇ ਆ।
ਜੀ।
ਉਹਨਾਂ ਨੇ ਕੱਲ ਆਫੀਸ਼ੀਅਲੀ ਬਿਆਨ ਦਿੱਤਾ
ਹੂੰ।
ਕਿ ਤੁਹਾਡੀ ਨਿੱਜੀ ਜਾਣਕਾਰੀ ਕੋਈ ਇਕੱਠੀ ਨਹੀਂ ਕਰ ਸਕਦਾ, ਇੱਕ ਕਾਨੂੰਨੀ ਹਵਾਲਾ ਦੇ ਕੇ ਪੰਜਾਬ ਆਫੀਸ਼ੀਅਲੀ ਪੰਜਾਬ ਸਰਕਾਰ ਨੇ ਕੱਲ ਪ੍ਰੈਸ ਨੋਟ ਜਾਰੀ ਕੀਤਾ ਹੈ।
ਹੂੰ। ਜੀ। ਜੀ।
ਉਹ ਕਿਉਂ? ਕਿਉਂਕਿ ਕੁਝ ਸਰਵੇ ਵਗੈਰਾ ਹੋ ਰਿਹਾ, ਮਤਲਬ ਡਾਟਾ ਇਕੱਠਾ ਹੋ ਰਿਹਾ, ਸਭ ਬਹੁਤ ਵੱਡੀ ਗੱਲ ਹੈ।
ਬਿਲਕੁਲ, ਤੇ ਡਾਟਾ ਇਕੱਠਾ ਹੋਣਾ ਤੇ ਡਾਟਾ ਫਿਰ। ਜੀ। ਹੂੰ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅੰਦਰ ਖਾਤੇ ਇਹਨਾਂ ਦੇ ਸਰਵੇ, ਇਹਨਾਂ ਦੀਆਂ ਮਤਲਬ ਕਿ ਇੰਟੈਲੀਜੈਂਸ ਦੀਆਂ ਰਿਪੋਰਟਾਂ ਉਹ ਚੱਲਦੀਆਂ ਰਹਿੰਦੀਆਂ।
ਜੀ।
ਤਾਂ ਜਿਵੇਂ ਹੀ ਹੁਣ ਇਹਨਾਂ ਨੂੰ ਪਤਾ ਲੱਗਿਆ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਯਾਰ ਇਹ ਤੇ ਸਾਡੇ ਪੈਰਾਂ ਦੀ ਜ਼ਮੀਨ ਖੋਹਣ ਪੈ ਰਹੇ ਨੇ, ਐਸੀ ਭਾਈਚਾਰੇ ਦੀ ਵੋਟ, ਐਸੀ ਭਾਈਚਾਰੇ ਦੀ ਗੋਲਬੰਦੀ ਜਾਂ ਹਿੰਦੂ ਵੋਟ ਦੀ ਗੋਲਬੰਦੀ, ਉਸ ਤੋਂ ਬਾਅਦ ਪੰਥਕ ਵੋਟ ਦਾ ਇੱਕ ਹਿੱਸਾ ਜੇ ਉਹ ਅਲਾਈਅੰਸ ਦੇ ਰੂਪ ਦੇ ਵਿੱਚ ਲੈ ਜਾਂਦੇ ਨੇ ਤਾਂ ਬਹੁਤ ਕੰਮ ਜਿਹੜਾ ਟਫ ਹੋ ਜਾਏਗਾ ਨਾ।
ਬਿਲਕੁਲ। ਹੂੰ। ਜੀ।
ਉਹ ਇਸ ਕਰਕੇ ਹੁਣ ਇਹਨਾਂ ਨੇ ਮਤਲਬ ਕਿ ਕਾਹਲ ਦੇ ਨਾਲ ਇਹਨਾਂ ਦੇ ਕੈਂਪ ਜਿਹੜੇ ਸੀਗੇ, ਇਹਨਾਂ ਨੇ ਜਾ ਕੇ ਮਤਲਬ ਕਿ ਬਈ ਆਹ ਕਲਿਆਣਕਾਰੀ ਯੋਜਨਾ ਜਿਹੜੀ ਉਹ ਸਾਡੀ ਹੈ, ਉੱਥੇ ਪਾਜ ਖੁੱਲ ਜਾਣਗੇ ਕਿ ਬਾਈ ਜੋ ਆ ਰਿਹਾ ਮਾਨ ਸਾਹਿਬ ਤੇ ਐਵੇਂ ਆਟੇ ਵਾਲੇ ਗੱਟੂਆਂ ਤੇ ਆਪਦੀ ਫੋਟੋ ਚਿਪਕਾਉਣ ਨੂੰ ਫਿਰਦੇ ਸੀ, ਸਾਡਾ ਇੰਨਾ ਇਹਦੇ 'ਚ, ਸਾਡਾ ਇੰਨਾ ਇਹਦੇ 'ਚ, ਸਾਡਾ ਇੰਨਾ ਇਹਦੇ 'ਚ।
ਹੂੰ। ਜੀ। ਬਿਲਕੁਲ। ਹੂੰ। ਜੀ।
ਇਹਨਾਂ ਨੂੰ ਪਤਾ ਸੀਗਾ ਕਿ ਇਹਦੇ ਬਹਾਨੇ ਪ੍ਰਚਾਰ ਕਰਨਗੇ, ਜਾ ਕੇ ਲੋਕ ਜੋੜਨਗੇ, ਡਾਟਾ ਇਕੱਠਾ ਕਰਨਗੇ ਔਰ ਸਮੱਸਿਆਵਾਂ ਵੇਖਣਗੇ ਕਿ ਪਿੰਡਾਂ 'ਚ ਹੋਰ ਕੀ ਆ।
ਬਿਲਕੁਲ, ਕਲੀਨਿਕਾਂ ਵਾਲਾ ਰੌਲਾ ਜੇ ਆਪਾਂ ਦੇਖੀਏ ਉਹ ਵੀ ਤਾਂ ਪਿੱਛੋਂ। ਹੂੰ।
ਇਹਨਾਂ ਨੇ ਫਿਰ ਉਹ ਕੈਂਪਾਂ ਨੂੰ ਖਦੇੜਨ ਦਾ ਮਨ ਬਣਾ ਲਿਆ।
ਜੀ।
ਉੱਥੇ ਆਹਮੋ ਸਾਹਮਣਾ ਹੋਇਆ, ਰਿੰਕੂ ਹੋਰੀ ਉੱਥੋਂ ਫੜ ਲਏ ਸ਼ਾਹਕੋਟ ਤੋਂ, ਆ ਕਾਕੇ ਹੋਰੀ ਜਲਾਲਾਬਾਦ ਵਾਲੇ ਇਧਰੋਂ, ਇਹਨਾਂ ਨੇ ਅਬੋਹਰ ਵਾਲੀ ਸਾਈਡ ਤੋਂ, ਪਤਾ ਨਹੀਂ ਕਿੰਨੇ ਕੁ ਨੇਤਾ ਹਿਰਾਸਤ ਚ ਲਏ ਨੇ ਕਿ ਸਿਰਫ ਕੈਂਪ ਨਾ ਲਾ ਸਕਣ।
ਹੂੰ ਹੂੰ ਕਈ ਥਾਵਾਂ ਤੇ ਆ ਜੀ, ਜੀ ਬਿਲਕੁਲ। ਹੂੰ
ਹੁਣ ਤੁਸੀਂ ਇਹ ਦੇਖੋ ਕਿ ਜੇ ਅਈਓ ਕੰਮ ਆਮ ਆਦਮੀ ਪਾਰਟੀ ਦੇ ਨਾਲ ਹਰਿਆਣੇ 'ਚ ਹੋ ਜਾਵੇ, ਫਿਰ ਕੀ ਹੋਊਗਾ? ਦੇਖੋ, ਪਿੰਡਾਂ 'ਚ ਜਾਣ ਦਾ, ਪ੍ਰਚਾਰ ਕਰਨ ਦਾ ਕਿਸੇ ਨੂੰ ਵੀ ਹੱਕ ਤੇ ਹੈ ਨਾ?
ਹੂੰ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਉਹ ਹੱਕ ਵੀ ਨਹੀਂ ਦੇਣਾ ਚਾਹੁੰਦੇ ਕਿਸੇ ਨੂੰ, ਤੇ ਫਿਰ ਕੱਲ ਨੂੰ ਜਦੋਂ ਮੰਨ ਲਓ ਤੁਹਾਡੇ ਨਾਲ ਕਿਸੇ ਸਟੇਟ 'ਚ ਇਦਾਂ ਹੋਏਗਾ, ਅਸੀਂ ਤੇ ਫਿਰ ਵੀ ਕਹਾਂਗੇ ਕਿ ਨਹੀਂ, ਆਮ ਆਦਮੀ ਪਾਰਟੀ ਨੂੰ ਬਈ ਮੌਕਾ ਮਿਲਣਾ ਚਾਹੀਦਾ।
ਹੂੰ ਜੀ।
ਪਰ ਇਹ ਰੋਕ ਰਹੇ ਨੇ ਹੁਣ, ਤੇ ਇਸੇ ਕਰਕੇ ਉਹ ਗਵਰਨਰ ਦੇ ਕੋਲ ਚਲੇ ਗਏ ਨੇ, ਕਿਉਂਕਿ ਗਵਰਨਰ ਤੇ ਗਵਰਨਰ ਆ।
ਹੂੰ
ਉਹਦੇ 'ਚ ਮੈਨੂੰ ਲੱਗਦਾ ਕਿ ਗਵਰਨਰ ਹਾਊਸ ਨੇ ਇੰਟਰਵੀਨ ਕਰ ਦੇਣਾ।
ਜੀ।
ਹੌਲੀ ਹੌਲੀ ਤੁਸੀਂ ਦੇਖਿਓ, ਗੁਲਾਬ ਚੰਦ ਕਟਾਰੀਆ ਫਾਰਮ ਚ ਆਉਣਗੇ। ਕਈ ਵਾਰ ਵਰਿੰਦਰ ਸੁਹਾਗ ਕਈ ਮੌਕਿਆਂ ਤੇ ਨਾ ਥੋੜਾ ਜਿਹਾ ਰੁਕ ਜਾਂਦਾ ਹੁੰਦਾ ਸੀ ਵੀ ਕੋਈ ਨਹੀਂ, ਆ ਆ ਲੈਣ ਦੇ ਮਾੜਾ ਜਿਹਾ, ਮੇਰੇ ਟੇਟੇ ਚੜ੍ਹ ਲੈਣ ਦੇ, ਤੇ ਫਿਰ ਉਠਾ ਉਠਾ ਕਰਾ ਦਿੰਦਾ ਸੀ।
ਹੂੰ ਜੀ। ਹੂੰ ਹੂੰ
ਮੈਨੂੰ ਲੱਗਦਾ ਕਿ ਕਟਾਰੀਆ ਸਾਹਿਬ ਵੀ ਇਸੇ ਅੰਦਾਜ਼ 'ਚ ਖੇਡ ਸਕਦੇ ਆ ਆਉਣ ਵਾਲੇ ਸਮੇਂ 'ਚ, ਕਿਉਂਕਿ ਡਾਟਾ ਉਹਨਾਂ ਦੇ ਕੋਲ ਵੀ ਆ, ਡਾਟਾ ਉਹਨਾਂ ਦੇ ਕੋਲ ਵੀ ਆ, ਸਾਰਾ ਕੁਝ ਆ।
ਜੀ। ਕਦੇ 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 ਆਉਂਦੇ ਨੇ ਉਹ ਜਦੋਂ ਫੋਨ 'ਚ ਆਉਂਦੇ ਹੁੰਦੇ ਆ। ਜੀ।
ਤਾਂ ਬਹਰਹਾਲ ਇੰਟਰਸਟਿੰਗ ਹੋ ਗਈ ਆ ਪੰਜਾਬ ਦੀ ਪੋਲਿਟਿਕਸ, ਬਹੁਤ ਇੰਟਰਸਟਿੰਗ ਹੋ ਗਈ ਹੈ ਜਨਾਬ।
ਹੂੰ ਇਹ ਇਹਦੇ ਵਿੱਚ ਮਿੰਟੂ ਜੀ ਇੱਕ ਪੁਆਇੰਟ ਹੋਰ ਹੈ, ਮਿੱਤਰ ਦਾ ਹੈ, ਆਪਣੇ ਕਮੈਂਟ ਵੀ ਹੈ ਗੁਰਦੀਪ ਕਾਹਲੋਂ ਸਾਹਿਬ ਹੋਰਾਂ ਦਾ।
ਕਾਹਲੋਂ ਜੀ ਦਾ, ਹਾਂਜੀ,
ਇਹ ਕਹਿੰਦੇ ਕਿ ਰਵਨੀਤ ਬਿੱਟੂ ਨੇ ਕਿਹਾ ਕਿ ਪੰਜ ਸੌ ਕਰੋੜ, ਪੰਜ ਸੌ ਸਮਥਿੰਗ ਕਰੋੜ ਜਿਹੜਾ ਕਹਿ ਰਹੇ ਜੀ, ਤੇ ਉਹ ਵੀ ਸ਼ਾਇਦ ਇਸ ਦੇ ਨਾਲ ਹੀ ਜੋੜ ਕੇ ਵੇਖੀ ਉਹਨੂੰ ਵੀ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉੱਪਰੋਂ ਕੋਈ ਸਹੂਲਤ ਆ ਰਹੀ ਹੈ ਥੱਲੇ, ਤੇ ਲੋਕ ਤਾਂ ਅਵੇਅਰ ਹੋਣਗੇ ਜੇ ਉਹਨਾਂ ਤੱਕ ਪਹੁੰਚਦੀ ਹੈ ਤਾਂ।
ਚਾਰ ਸੌ ਪੰਜ ਸੌ ਕਰੋੜ। ਨਹੀਂ, ਉਹੀ ਗੱਲ ਹੈ ਨਾ, ਕਈ ਚੀਜ਼ਾਂ ਦਾ ਆਪਣੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਜਿੱਦਾਂ ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ, ਹੁਣ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹਨਾਂ ਨੇ ਦਸ ਲੱਖ ਤੱਕ ਦੇ ਇਲਾਜ ਦਾ ਪ੍ਰੋਗਰਾਮ ਲਿਆਂਦਾ ਹੈ, ਬੇਸਿਕਲੀ ਉਹਦੀ ਅੰਤਰਿੰਗ ਇਜਾਜ਼ਤ ਜਿਹੜੀ ਹੈ ਨਾ, ਇੱਕ ਇੰਟਰਮ ਮਤਲਬ ਕਿ ਕਹਿ ਲਓ ਕਿ ਅਗਾਊ ਇਜਾਜ਼ਤ ਕੇਂਦਰ ਤੋਂ ਲੈਣ ਵਾਸਤੇ ਪੱਤਰ ਵਿਹਾਰ ਕਰ ਰਹੇ ਨੇ ਕਿ ਅਸੀਂ ਇਹ ਨਾ ਹੋਵੇ ਕਿ ਦੀਵਾਲੀ ਤੇ ਜਾਂ ਦੁਸਹਿਰੇ ਤੇ ਜਾਂ ਦੋ ਅਕਤੂਬਰ ਨੂੰ ਅਸੀਂ ਜਸ਼ਨ ਮਨਾਉਣੇ ਸ਼ੁਰੂ ਕਰ ਦਈਏ ਤੇ ਉਧਰੋਂ ਉਹ ਅੜਿੱਕਾ ਡਾਲਣ, ਕਿਉਂਕਿ ਸਿਹਤ ਯੋਜਨਾ 'ਚ ਕੇਂਦਰ ਦਾ ਬਹੁਤ ਵੱਡਾ ਹਿੱਸਾ ਹੁੰਦਾ, ਸ਼ੇਅਰ ਹੁੰਦਾ।
ਹੂੰ ਜੀ। ਹੂੰ ਜੀ। ਹੂੰ ਜੀ। ਬਿਲਕੁਲ।
ਠੀਕ ਹੈ ਜੀ। ਹੁਣ ਜਦੋਂ ਉਹ ਕਾਰਡ ਮਿਲਣਾ ਸਟਾਰਟ ਹੋ ਜਾਊਗਾ, ਲੋਕਾਂ ਨੇ ਕੀ ਕਹਿਣਾ ਕਿ ਭਗਵੰਤ ਮਾਨ ਨੇ ਜੀ ਆਹ ਕਰਤਾ।
ਜੀ। ਹੂੰ
ਹੁਣ ਬੇਸਿਕਲੀ ਬਈ ਸ਼ੇਅਰ ਤਾਂ ਜੇ ਮੰਨ ਲਓ ਸੱਤਰ ਤੀਹ ਹੈ, ਸੱਠ ਚਾਲੀ ਹੈ, ਪੈਸਾ ਤਾਂ ਸੱਠ ਉਧਰੋਂ ਵੀ ਆ ਰਿਹਾ ਨਾ, ਹੈ ਤਾਂ ਵੈਸੇ ਤਾਂ ਅਲਟੀਮੇਟਲੀ ਤਾਂ ਜੇ ਦੇਖੀਏ ਤਾਂ ਸਾਰੇ ਦੇਸ਼ ਦਾ ਹੀ ਪੈਸਾ ਇਕੱਠਾ ਹੁੰਦਾ ਹੈ ਯੋਜਨਾਵਾਂ ਦੇ ਰੂਪ 'ਚ, ਵੱਖ-ਵੱਖ ਸਟੇਟਾਂ ਨੂੰ ਸ਼ੇਅਰ ਮਿਲਦਾ, ਪਰ ਉਹਦੇ 'ਚ ਆਮ ਇੱਕ ਬੰਦੇ ਦੀ ਜਨ ਧਾਰਨਾ ਹੁੰਦੀ ਜਿਹੜੀ ਹੈ, ਉਹ ਇਹੋ ਆ ਕਿ ਮਾਨ ਕਰ ਰਿਹਾ।
ਜੀ। ਸੈਂਟਰ ਦਾ ਵੀ ਹੈ, ਬਿਲਕੁਲ। ਜੀ। ਹੂੰ ਬਿਲਕੁਲ।
ਇਹ ਜਾ ਕੇ ਇਹ ਕਹਿਣਗੇ ਕਿ ਅਸੀਂ ਇੰਨਾ ਕਰ ਰਹੇ ਹਾਂ ਜੀ, ਮਾਨ ਤਾਂ ਆ ਕਰ ਰਿਹਾ ਵਾ।
ਆ ਕਰ ਰਿਹਾ ਬਿਲਕੁਲ।
ਠੀਕ ਹੈ ਨਾ ਜੀ?
ਜੀ।
ਆਹੀ ਰੌਲਾ ਹੈ, ਆਹੀ ਰੌਲਾ ਹੈ।
ਹੂੰ।
ਪੈਸਾ ਤੇ ਸੈਂਟਰ ਦਿੰਦਾ ਹੀ ਆ ਵੱਖ-ਵੱਖ ਯੋਜਨਾਵਾਂ 'ਚ।
ਜੀ ਜੀ।
ਤੁਸੀਂ ਆ ਸਿੱਖਿਆ ਡਿਪਾਰਟਮੈਂਟ 'ਚ ਦੇਖ ਲਓ, ਸਮਗਰ ਸਿੱਖਿਆ ਅਭਿਆਨ ਦਾ ਕਿੰਨਾ ਪੈਸਾ ਆਉਂਦਾ ਹੈ।
ਬਿਲਕੁਲ, ਸੈਂਟਰ ਦੇ ਅਧੀਨ ਹੀ ਹੈ ਸਾਰੀ ਸਕੀਮ ਉਹਦੇ ਨਾਲ।
ਠੀਕ ਹੈ ਨਾ ਜੀ? ਇਹ ਜਾ ਕੇ ਕਹਿਣਗੇ ਕਿ ਖਾਦਾਂ ਦੇ ਗੱਟੂ ਤੇ ਭਾਈ ਕਿੰਨਾ ਤੁਸੀਂ ਸਬਸਿਡੀ ਦਾ ਪੈਸਾ ਲੈਂਦੇ ਹੋ, ਇਹ ਕਿਹਦਾ?
ਹੂੰ।
ਮੋਦੀ ਸਾਹਿਬ ਦਾ, ਫਲਾਣਾ।
ਜੀ।
ਤਾਂ ਮਤਲਬ ਕਿ ਇੱਕ ਲੜਾਈ ਸ਼ੁਰੂ ਹੋ ਗਈ ਆ, ਜਿਹਨੂੰ ਕ੍ਰੈਡਿਟ ਵਾਰ ਵੀ ਕਹਿੰਦੇ ਆ ਆਪਾਂ।
ਜੀ ਮਿੰਟੂ ਜੀ, ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਕਾਫੀ ਸਾਰੀਆਂ ਗੱਲਾਂ ਬਾਤਾਂ ਨੇ ਅਜੇ ਤੇ ਆਪਾਂ ਕਰਨੀਆਂ ਨੇ। ਇੱਕ ਸਿੱਧੂ ਸਾਹਿਬ ਹੋਰਾਂ ਦਾ ਕਮੈਂਟ ਪੜ੍ਹ ਲੈਣੇ ਤੇ ਇਸੇ ਤੋਂ ਆਪਾਂ ਅਗਲੀ ਖਬਰ ਸ਼ੁਰੂ ਕਰ ਲਾਂਗੇ। ਕਹਿੰਦੇ।